ਦੇ ਗੋਲੀ ਦੇ ਨਾਲ ਬੰਬ ਦੇ ਬਾਹਰ ਦੇ ਬੜਕਾ ਖਾੜਕੂ ਲੜਦੇ, ਪਰ ਆਹ ਹੈ ਨੌਜਵਾਨ ਪਿਸਟਲ, ਇਹ ਰਾਜੇ ਦਧੇਰ ਸਾਹਿਬ ਦਾ ਚੰਡਿਆ ਚੇਲਾ ਬਾਲਕਾ ਮੇਰੇ ਮਿੱਤਰੋ। ਤੇ ਇੱਕ ਪਾਸੇ ਫ਼ਤਹਿ, ਇਹ ਹੈ ਨੌਜਵਾਨ ਜੰਡ ਦੀ ਧਰਤੀ ਦਾ, ਬਾਜੀ ਜੰਡ ਦਾ ਸੁਪੁੱਤਰ, ਪਿਤਾ ਪਰ ਪੂਤ ਨਸਲ ਪਰ ਘੋੜਾ, ਸਾਡਾ ਅਮਰੀਕਾ ਤੋਂ ਲਾਈਵ ਜੁੜਿਆ ਹੋਇਆ ਹੈ। ਔਰ ਬਿੱਕੇ ਦੇ ਦਾਦਾ ਜੀ ਸਰਦਾਰ ਸਰਦਾਰਾ ਸਿੰਘ ਅੱਜ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹੈ, ਘਾਟੇ ਵੀ ਪਏ ਹੈ, ਪਰ ਫ਼ਤਹਿ ਜੰਡ ਇਹ ਆ ਸਾਹਮਣੇ ਟੱਕਰ ਚੋਟੀ ਦੀ ਹੋਈ ਹੈ ਤੇ ਭੀਮ ਸੁਰ।
2000 ਦੀਆਂ ਤੇ ਸਾਡੇ ਲਵ ਡਾਕਟਰ ਰਣਜੀਤ ਡਾਕਟਰ ਹੋਣਾਂ ਨੂੰ ਵੀ ਵੱਡੇ ਮਾਨ ਸਨਮਾਨ ਹੋਣੇ ਆ, ਪਰ ਉਹ ਬਾਅਦ ਚ ਦੱਸਾਂਗੇ। ਆਹ 2000 ਦਾ ਪਹਿਲਾ ਲੱਗਣ ਜਾ ਰਿਹਾ ਦੋ ਜੱਫਿਆਂ ਦੇ ਉੱਪਰ 2000 ਦੀ ਵੱਡੀ। ਮੇਰੇ ਮਿੱਤਰੋ, ਯੂਰਪ ਦੇ ਖੇਡ ਦੇ ਮੈਦਾਨਾਂ ਦੇ ਵਿੱਚ। ਲਓ ਸਾਹਮਣੇ ਇਧਰਲੀ ਸਾਈਡ ਨੌਜਵਾਨ ਕਬੱਡੀ ਪਾ ਰਿਹਾ ਬਾਜੂ, 3100 ਦਿੱਤਾ ਜਾਣਾ ਹੈ। ਪਰ ਆਹ ਸਾਹਮਣੇ ਇਧਰਲੀ ਸਾਈਡ ਜਸ਼ਨ, ਇਹ ਅੰਬੇ ਦਾ ਛੋਟਾ ਵੀਰ ਕਰਾਉਂਦਾ ਬਹਿ ਜਾ ਬਹਿ ਜਾ, ਆਹ ਮੰਡੀ ਬੋਰਡ ਦੇ ਕੰਡੇ ਵਾਂਗੂ ਤੋਲ ਕੇ ਰੱਖਤਾ ਹੈ। ਲਓ ਸਾਹਮਣੇ ਜਸ਼ਨ, ਟੌਪ ਸਿਰੇ ਦਾ ਜੱਫਾ। ਭੀਮ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਫਤਿਹ ਸਿਆਂ, 2000 ਦਿੱਤਾ ਜਾਣਾ ਹੈ, 2000 ਦਿੱਤਾ ਜਾਣਾ ਹੈ। ਹੋ ਮੂਹਰੇ ਕਰਾ, ਬਹਿ ਜਾ ਬਹਿ ਜਾ, ਬੱਲੇ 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 ਬੱਲੇ, kabaddi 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 kabaddi.
ਹਾਂ, ਨੰਬਰ ਤੇ ਚਾਹੇ ਭੀਮ ਦਾ, ਪਰ ਟੱਕਰੀ ਤਿਆਰ, ਪਰ ਆ ਹੈ ਲਓ ਸਾਹਮਣੇ ਫ਼ਤਹਿ ਨੌਜਵਾਨ, ਫ਼ਤਹਿ ਜੰਡ, ਲਓ ਜੱਫਾ ਕਿ ਨਹੀਂ ਕਰੂ ਕਮਾਲ। ਕਾਕਾ ਅੰਮੀ ਸ਼ਾਹ, ਕਾਕਾ ਅੰਮੀ ਸ਼ਾਹ।
ਏ ਇੱਥੇ ਹੁਣ ਪੈਂਦਾ ਰੌਲਾ ਜਿਹਾ ਰਾਣੇ।
ਓ ਨਾਰਲੇ ਵਾਲਿਓ, ਆਉਂਦਾ ਨਜ਼ਾਰਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਜਾਂ ਰੌਲਾ ਜਿਹਾ ਪਾ ਕੇ।
ਐਨ ਸਵਾਰ ਬੱਝਿਆ ਪਿਆ।